ਸਵਾਗਤ ਹੈ ਜੀ ਆਪ ਸਭ ਦਾ ਇੱਕ ਨਵੀਂ video ਦੇ ਵਿੱਚ ਸ਼੍ਰੀ ਪਾਉਂਟਾ ਸਾਹਿਬ ਤੋਂ। ਸ਼੍ਰੀ ਪਾਉਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦਾ ਵਸਾਇਆ ਨਗਰ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ 4 ਸਾਲ ਤੋਂ ਵੱਧ ਦਾ ਸਮਾਂ ਰੁਕੇ ਨੇ। ਇੱਥੇ ਮੁੱਖ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਕਈ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਵੀ ਨੇ। ਆਪਾਂ ਇਸ video ਦੇ ਵਿੱਚ ਤੁਹਾਡੇ ਨਾਲ ਉਹਨਾਂ ਗੁਰਦੁਆਰਾ ਸਾਹਿਬ ਬਾਰੇ ਸਾਂਝ ਪਾਵਾਂਗੇ ਤੇ ਦਰਸ਼ਨ ਦੀਦਾਰੇ ਕਰਾਂਗੇ। ਜਿਵੇਂ video frame ਦੇ ਵਿੱਚ ਪਿੱਛੇ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਸ਼ੇਰਗਾਹ ਸਾਹਿਬ। ਸ਼ੇਰਗਾਹ ਸਾਹਿਬ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਤੋਂ ਕੋਈ 5-7 ਕੁ ਕਿਲੋਮੀਟਰ ਦੀ ਦੂਰੀ ਤੇ ਆ। ਇੱਥੇ ਗੁਰੂ ਸਾਹਿਬ ਨੇ ਇੱਕ ਮਾਰੂ ਸ਼ੇਰ ਦਾ ਸ਼ਿਕਾਰ ਕੀਤਾ ਸੀ। ਇਸ video ਦੇ ਵਿੱਚ ਆਪਾਂ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਗੁਰੂ ਸਾਹਿਬ ਦੀ ਯਾਦਗਾਰ ਇੱਕ ਭੋਰਾ ਸਾਹਿਬ ਇੱਥੇ ਬਣੇ ਹੋਏ ਨੇ, ਉਹਦੇ ਦਰਸ਼ਨ ਦੀਦਾਰੇ ਕਰਾਂਗੇ। ਇਹ ਸਾਹਮਣੇ ਵਾਲੇ ਪਾਸੇ ਹੀ ਤੁਸੀਂ ਸੁੰਦਰ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ਼੍ਰੀ ਸ਼ੇਰਗਾਹ ਸਾਹਿਬ। ਸੁੰਦਰ ਦਰਬਾਰ ਸਾਹਿਬ ਇੱਥੇ ਬਣੇ ਹੋਏ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਨੇ। ਸਾਰਾ ਦਿਨ ਇੱਥੇ ਵੀ ਗੁਰਬਾਣੀ ਕਥਾ ਕੀਰਤਨ ਦਾ ਪ੍ਰਵਾਹ ਜਿਹੜਾ ਉਹ ਚੱਲਦਾ ਰਹਿੰਦਾ ਤੇ ਜਿਹੜੇ ਮੁੱਖ ਤੌਰ ਤੇ ਗੁਰ ਇਤਿਹਾਸਿਕ ਦਿਹਾੜੇ ਨੇ, ਉਹ ਮੁੱਖ ਤੌਰ ਤੇ ਇੱਥੇ ਮਨਾਏ ਜਾਂਦੇ ਨੇ। ਸੰਗਤਾਂ ਦਾ ਭਾਰੀ ਇਕੱਠ ਹੁੰਦਾ। ਸੁੰਦਰ ਦਰਬਾਰ ਸਾਹਿਬ ਆਪਾਂ ਦੇਖ ਰਹੇ ਹਾਂ। ਬਾਕੀ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ, ਪੂਰੇ ਇਤਿਹਾਸ ਬਾਰੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਮੁੱਖ ਸੇਵਾਦਾਰ ਨੇ, ਸਿੰਘ ਸਾਹਿਬਾਨ, ਉਹਨਾਂ ਤੋਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਰਵਣ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਭੋਰਾ ਸਾਹਿਬ ਦੇ, ਜੋ ਗੁਰੂ ਸਾਹਿਬ ਦੇ ਇੱਥੇ ਮਾਰੂ ਹਥਿਆਰ, ਮਾਰੂ ਸ਼ੇਰ ਦਾ ਜੋ ਉਹਨਾਂ ਨੇ ਸ਼ਿਕਾਰ ਕੀਤਾ ਸੀ, ਜਿਹੜਾ ਰਾਜਾ ਜੈਦਰਥ ਦੇ ਰੂਪ ਦੇ ਵਿੱਚ ਬਣੇ ਹੋਏ ਸੀਗੇ ਸ਼ੇਰ, ਤੇ ਉਹ ਉਸ ਸਮੇਂ ਦਾ ਬਿਰਤਾਂਤ ਤੁਹਾਡੀ video screen ਤੇ ਆ। ਇਹ ਭੋਰਾ ਸਾਹਿਬ ਦਰਬਾਰ ਸਾਹਿਬ ਦੇ ਬਿਲਕੁਲ ਹੇਠਾਂ ਵਾਲੇ ਪਾਸੇ ਬਣੇ ਹੋਏ ਨੇ। ਬਾਕੀ ਗੁਰਦੁਆਰਾ ਸਾਹਿਬ ਦੇ ਪੂਰੇ ਇਤਿਹਾਸ ਦੀ ਸਾਂਝ ਤੇ ਕੌਣ ਸੀਗੇ ਰਾਜਾ ਜੈਦਰਥ, ਉਹਦੇ ਬਾਰੇ ਜਾਣਕਾਰੀ ਆਪਾਂ ਸਿੰਘ ਸਾਹਿਬਾਨ ਤੋਂ ਲਵਾਂਗੇ video ਦੇ ਅਗਲੇ ਭਾਗ 'ਚ। ਇਸ video ਦੇ ਵਿੱਚ ਆਪਾਂ ਪਾਉਂਟਾ ਸਾਹਿਬ ਦੇ ਨਾਲ ਲੱਗਦੇ ਜਿਹੜੇ ਇਤਿਹਾਸਿਕ ਸਥਾਨ ਨੇ, ਉਹਨਾਂ ਦੀ ਯਾਤਰਾ ਕਰ ਰਹੇ ਹਾਂ। Gurudwara Shergah Sahib. ਇਸ video ਦੇ ਵਿੱਚ ਆਪਾਂ ਇੱਕ ਹੋਰ ਗੁਰ ਇਤਿਹਾਸਿਕ ਸਥਾਨ ਦੇ ਦਰਸ਼ਨ ਕਰਾਂਗੇ। video ਦੇ ਵਿੱਚ ਅਖੀਰ ਤੱਕ ਬਣੇ ਰਹੋ, Like ਕਰਿਓ, Share ਕਰਿਓ, Subscribe ਕਰਿਓ channel ਨੂੰ ਜੇ ਅਜੇ ਤੱਕ ਨਹੀਂ ਕੀਤਾ। ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਆਓ ਸਰਵਣ ਕਰਦੇ ਹਾਂ।
ਸਾਹਿਬ ਬਿਰਾਜਮਾਨ ਸਨ। ਉਸ ਦੌਰਾਨ ਦੇ ਵਿੱਚ ਇਸ ਇਲਾਕੇ ਦੀਆਂ ਸੰਗਤਾਂ ਨੂੰ ਇਸ ਸ਼ੇਰ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਹੋਇਆ ਸੀ। ਸੰਗਤਾਂ ਦੇ ਉੱਪਰ ਜ਼ੁਲਮ ਕਰ ਰਿਹਾ ਸੀ। ਇਹਦੇ ਜ਼ੁਲਮ ਤੋਂ ਤੰਗ ਆ ਕੇ ਸੰਗਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਸ ਪਾਉਂਟਾ ਸਾਹਿਬ ਪਹੁੰਚੀਆਂ। ਜਾ ਕੇ ਬੇਨਤੀ ਕੀਤੀ ਤੇ ਕਿਹਾ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਨਾਲ ਲੱਗਦੇ ਜੰਗਲ ਦੇ ਵਿੱਚ ਇੱਕ ਬਹੁਤ ਭਾਰੀ ਖਤਰਨਾਕ ਚਿੱਟੇ ਰੰਗ ਦਾ ਕੇਹਰੀ ਸ਼ੇਰ ਸੰਗਤਾਂ ਦੇ ਉੱਪਰ ਜ਼ੁਲਮ ਕਰ ਰਿਹਾ ਹੈ, ਕਿਰਪਾ ਕਰਕੇ ਇਹਦੇ ਜ਼ੁਲਮ ਤੋਂ ਆਪਣੀਆਂ ਸੰਗਤਾਂ ਨੂੰ ਬਚਾਓ।
ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਦੀਨ ਦੁਖੀਆਂ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਉਂਟਾ ਸਾਹਿਬ ਤੋਂ ਪ੍ਰਸਾਦੀ ਹਾਥੀ ਤੇ ਸਵਾਰ ਹੋ ਕੇ ਪਿੱਛੇ ਬਹੇੜਾ ਦੇ ਰੁੱਖ ਦੇ ਥੱਲੇ ਖੜ੍ਹੇ ਹੋ ਕੇ, ਇਹਦੇ ਥੱਲੇ ਖੜ੍ਹੇ ਹੋ ਕੇ ਵਿਉਂਤਬੰਦੀ ਬਣਾਈ। ਇਹ ਸੁੱਤਾ ਸੀ ਇੱਥੇ, ਜਿੱਥੇ ਤੁਸੀਂ ਗੁਰੂ ਕੀ ਗੋਲਕ ਵਿੱਚ ਸੇਵਾ ਪਾਈ ਆ, ਇੱਥੇ ਸੀ ਝਾੜ ਜਿਹੜਾ ਬੇਲਾਂ ਨਾਲ ਢਕਿਆ ਹੋਇਆ ਸੀ। ਇਹ ਕੋਈ ਭਾਰੀ ਜਾਨਵਰ ਖਾ ਕੇ ਰੱਜ ਕੇ ਸੁੱਤਾ ਹੋਇਆ ਸੀ, ਉੱਠ ਨਹੀਂ ਸੀ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨੂੰ ਤਾਅਨੇ ਮਿਹਣੇ ਮਾਰ ਕੇ ਜਗਾਇਆ ਤੇ ਕਿਹਾ, ਓਏ ਗੀਦੀ ਸਿਆਰ, ਤੂੰ ਸ਼ੇਰ ਹੋ ਕੇ ਆਪਣੀ ਬੰਸ ਨੂੰ ਲਾਜ ਲਾ ਰਿਹਾ, ਉੱਠ ਕੇ ਵਾਰ ਕਰ, ਭੁਲੇਖੇ 'ਚ ਨਾ ਰਹਿ, ਤੂੰ ਗਿੱਦੜ ਨਹੀਂ, ਤੂੰ ਕੇਹਰੀ ਸ਼ੇਰ ਆ। ਇਹਨੇ ਗੁੱਸੇ ਵਿੱਚ ਉੱਠ ਕੇ ਅੱਖਾਂ ਲਾਲ ਕੀਤੀਆਂ, ਸਰੀਰ ਝਣਕਿਆ, ਅਗਾੜੀ ਲਈ, ਧਰਤੀ ਵਿੱਚ ਨੂੰ ਮੂੰਹ ਕਰਕੇ ਇੰਨੀ ਜ਼ੋਰ ਦੀ ਗਰਜਿਆ, ਧਰਤੀ ਕੰਬ ਗਈ, ਅਸਮਾਨ ਡੋਲ ਗਿਆ। ਇਹਨੇ ਝਾੜ ਚੋਂ ਨਿਕਲ ਕੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਥੱਲੇ ਮੰਜੀ ਸਾਹਿਬ ਵਾਲੀ ਜਗ੍ਹਾ ਤੇ ਖੜ੍ਹੇ ਸੀ, ਇਹਨੇ ਉੱਪਰੋਂ ਛਾਲ ਮਾਰੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੀ ਢਾਲ ਅੱਗੇ ਕਰਕੇ ਇਹਦੇ ਅਗਲੇ ਪੰਜੇ ਰੋਕੇ, ਆਪਣੀ ਕਿਰਪਾਨ ਦੇ ਨਾਲ ਇਹਦੇ ਦੋ ਟੁਕੜੇ ਕਰ ਦਿੱਤੇ। ਉਹਨਾਂ ਟੁਕੜਿਆਂ ਦੇ ਵਿੱਚੋਂ ਹੱਥ ਜੋੜ ਕੇ ਬਾਹਰ ਨਿਕਲ ਕੇ ਖੜ੍ਹਾ ਹੋ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਦੱਸ ਬਈ ਤੂੰ ਕੌਣ ਆ? ਇਹ ਕਹਿੰਦਾ, ਸੱਚੇ ਪਾਤਸ਼ਾਹ ਜੀ, ਤੁਸੀਂ ਤਾਂ ਘਟ ਘਟ ਕੇ ਜਾਣਨਹਾਰ ਹੋ, ਮੈਨੂੰ ਤੁਹਾਡੇ ਦਰਸ਼ਨ ਕਰਨ ਸਾਰ ਸੋਝੀ ਹੋ ਗਈ, ਤੁਸੀਂ ਤਿੰਨ ਲੋਕ ਦੇ ਮਾਲਕ ਹੋ, ਮੈਂ ਤੁਹਾਨੂੰ ਕੀ ਦੱਸਣਾ, ਤੁਸੀਂ ਤਾਂ ਪਹਿਲਾਂ ਹੀ ਸਭ ਕੁਝ ਜਾਣੀ ਜਾਣ ਹੋ। ਮੈਂ ਪਰ ਸੰਗਤਾਂ ਦੇ ਭੁਲੇਖੇ ਕੱਢਣ ਵਾਸਤੇ ਦੱਸ ਰਿਹਾ, ਮੈਂ ਰਾਜਾ ਜੈਦਰਥ ਹਾਂ, ਦੁਰਯੋਧਨ ਦਾ ਜੀਜਾ। ਕੁਰੂਕਸ਼ੇਤਰ ਜਦੋਂ ਮਹਾਭਾਰਤ ਦਾ ਯੁੱਧ ਹੋ ਰਿਹਾ ਸੀ, ਉਸ ਯੁੱਧ ਦੇ ਵਿੱਚ ਵੀਰ ਅਭਿਮਨਿਊ ਜਿਹੇ ਯੋਧਿਆਂ ਨੂੰ ਮੈਂ ਧੋਖੇ ਨਾਲ ਮਰਵਾਇਆ ਸੀ। ਧੋਖੇ ਦਾ ਫਲ ਕ੍ਰਿਸ਼ਨ ਮਹਾਰਾਜ ਨੇ ਮੈਨੂੰ ਸਰਾਪ ਦਿੱਤਾ ਸੀ। ਮੈਂ ਉਦੋਂ ਦਾ ਸਰਾਪਿਆ ਹੋਇਆ ਹੁਣ ਤੱਕ ਇੱਥੇ ਇਹਨਾਂ ਟੇਢੀਆਂ ਮੇਢੀਆਂ ਜੂਨਾਂ 'ਚ ਭਟਕਦਾ ਫਿਰ ਰਿਹਾ ਸੀ। ਅੱਜ ਤੁਸੀਂ ਮੇਰੇ ਤੇ ਤਰਸ ਕਰਕੇ ਮੈਨੂੰ ਮੁਕਤ ਕਰ ਦਿੱਤਾ। ਹੁਣ ਮੈਨੂੰ ਸੱਚਖੰਡ ਜਾਣ ਲਈ ਆਗਿਆ ਦੇਵੋ। ਇਹ ਇੱਥੋਂ ਗੁਰੂ ਸਾਹਿਬ ਜੀ ਦੀ ਆਗਿਆ ਪਾ ਕੇ ਸੱਚਖੰਡ ਚਲਾ ਗਿਆ। ਇਹਦੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਿਵੇਂ ਪਾਉਂਟਾ ਸਾਹਿਬ ਜਿਹੜੀਆਂ ਸੰਗਤਾਂ ਨਮਸਕਾਰ ਕਰਨ ਲਈ ਆਉਂਦੀਆਂ ਨੇ, ਉਹ ਪਾਉਂਟਾ ਸਾਹਿਬ ਦੇ ਨਾਲ ਨਾਲ ਜਿਹੜੇ ਹੋਰ ਆਲੇ ਦੁਆਲੇ ਇਤਿਹਾਸਕ ਗੁਰਸਥਾਨ ਨੇ, ਉਹਨਾਂ ਦੇ ਦਰਸ਼ਨ ਕਰਨ ਲਈ ਵੀ ਪਹੁੰਚਦੀਆਂ ਨੇ। ਜਿਵੇਂ ਆਪਣਾ ਪਰਿਵਾਰ, ਮੈਂ ਆਪਣੇ ਪਰਿਵਾਰ ਨਾਲ ਸੀ ਆਇਆ ਤੇ ਨਾਲੇ ਹੁਣ ਇੱਕ ਬੱਸ ਆ ਕੇ ਰੁਕੀ ਆ ਜਿਹੜੀ ਦਿੱਲੀ ਤੋਂ ਆਈ ਹੋਈ ਆ ਦਰਸ਼ਨ ਕਰਨ ਲਈ। ਤੁਹਾਡੀ ਵੀਡੀਓ ਸਕਰੀਨ ਤੇ ਆ। ਬਾਕੀ ਆਉਂਦੀ ਜਾਂਦੀ ਸੰਗਤ ਲਈ ਇੱਥੇ ਲੰਗਰ ਦਾ, ਚਾਹ ਪ੍ਰਸ਼ਾਦੇ ਦਾ ਬਹੁਤ ਸੋਹਣਾ ਪ੍ਰਬੰਧ ਆ ਜਿਹੜਾ ਉਹ ਇਸ ਪਾਸੇ ਕੀਤਾ ਹੋਇਆ। ਤੇ ਇੱਥੇ ਰਿਹਾਇਸ਼ ਲਈ ਜੋ ਸਿੰਘ ਇੱਥੇ ਸੇਵਾਦਾਰ ਨੇ, ਬਹੁਤ ਸੋਹਣਾ ਪ੍ਰਬੰਧ ਆ।
Gurdwara Shergah Sahib ਦੇ ਆਪਾਂ ਇਸ ਸਮੇਂ ਦਰਸ਼ਨ ਦਿਦਾਰੇ ਕਰ ਰਹੇ ਹਾਂ। ਆਉਂਦੀ ਜਾਂਦੀ ਸੰਗਤ ਲਈ ਲੰਗਰ ਦਾ ਪ੍ਰਬੰਧ ਜਿਵੇਂ ਆਪਾਂ ਪਹਿਲਾਂ ਦੇਖਿਆ ਸੀ, ਇਸ ਪਾਸੇ ਬਿਠਾ ਕੇ ਸੰਗਤ ਨੂੰ ਲੰਗਰ ਪ੍ਰਸ਼ਾਦਾ ਛਕਾਇਆ ਜਾਂਦਾ ਤੇ ਇੱਧਰ ਲੰਗਰ ਪ੍ਰਸ਼ਾਦਾ ਤਿਆਰ ਕਰਿਆ ਜਾਂਦਾ ਤੇ ਕੁਝ ਆਪਣੇ ਗੁਰਸਿੱਖ ਪਿਆਰੇ ਸੇਵਾਦਾਰ ਗੁਰੂ ਘਰ ਦੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਉਂਦੀ ਜਾਂਦੀ ਸੰਗਤ ਲਈ ਜਿਹੜਾ ਲੰਗਰ ਆ ਉਹ ਤਿਆਰ ਕਰ ਰਹੇ ਨੇ, ਚਾਹ ਦਾ, ਪਕੌੜਿਆਂ ਦਾ ਤੇ ਹਰ ਤਰ੍ਹਾਂ ਦਾ ਇੱਥੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਆ। ਜਿਵੇਂ ਸੰਗਤਾਂ ਬਾਹਰੋਂ ਆਉਂਦੀਆਂ ਨੇ, ਜਿਵੇਂ ਆਪਾਂ ਨੇ ਹੁਣੇ ਦੇਖਿਆ ਸੀਗਾ ਕਿ ਇੱਕ ਬੱਸ ਰੁਕੀ ਆ, ਹੋਰ ਵੀ ਸੰਗਤਾਂ ਜੋ ਗੁਰਦੁਆਰਾ ਪਾਉਂਟਾ ਸਾਹਿਬ ਨਮਸਕਾਰ ਕਰਨ ਲਈ ਆਉਂਦੀਆਂ ਨੇ, ਉਹ ਇਸ ਜਗ੍ਹਾ ਦੇ ਉੱਤੇ ਵੀ ਜ਼ਰੂਰ ਨਮਸਕਾਰ ਕਰਦੇ ਨੇ। ਗੁਰਦੁਆਰਾ ਸ਼ੇਰਗਾਹ ਸਾਹਿਬ 'ਚ ਆਪਾਂ ਇਸ ਸਮੇਂ, ਬਾਕੀ ਇਸ ਗੁਰਦੁਆਰਾ ਸਾਹਿਬ ਤੋਂ ਬਾਅਦ ਆਪਾਂ ਹੁਣ ਅਗਲੇ ਗੁਰਦੁਆਰਾ ਸਾਹਿਬ 'ਚ ਚੱਲਾਂਗੇ। ਕੰਟੀਨਿਊ ਰੱਖਾਂਗੇ ਇਸੇ ਵੀਡੀਓ ਨੂੰ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗ ਰਹੀ ਹੋਊਗੀ। ਦਸ਼ਮੇਸ਼ ਪਿਤਾ, ਸਾਹਿਬ ਕਮਾਲ, ਸਰਬੰਸਦਾਨੀ, ਕਲਮ ਦੇ ਧਨੀ, ਦੇਹ ਦੇ ਧਨੀ, ਕਿੰਨਾ ਨਾਮਾਂ ਨਾਲ ਮੈਂ ਯਾਦ ਕਰਾਂ, ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਪਾਂ ਇਤਿਹਾਸਿਕ ਗੁਰਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ। ਅਗਲੇ ਗੁਰਦੁਆਰਾ ਸਾਹਿਬ 'ਚ ਹੁਣ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਜਿਵੇਂ ਪਾਉਂਟਾ ਸਾਹਿਬ ਨਗਰ ਦੀਆਂ ਤੁਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਕੁਦਰਤ ਦਾ ਜੋ ਰੰਗ ਆ ਉਹ ਦੇਖ ਚੁੱਕੇ ਹੋ। ਬਹੁਤ ਹੀ ਸੋਹਣਾ ਇਲਾਕਾ। ਇਹਨਾਂ ਛੋਟੇ ਪਿੰਡਾਂ ਦੇ ਵਿੱਚ ਦੀ ਹੋ ਕੇ ਹੀ ਅੱਗੇ ਭੰਗਾਣੀ ਨਗਰ ਵੱਲ ਨੂੰ ਜਾਇਆ ਜਾਂਦਾ, ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਹਿਲਾ ਧਰਮ ਯੁੱਧ ਲੜਿਆ ਸੀ ਤੇ ਇਹ ਧਰਤੀ ਤੋਂ ਗੁਰੂ ਸਾਹਿਬ ਕਾਫੀ ਸਮਾਂ ਪਾਉਂਟਾ ਸਾਹਿਬ ਤੇ ਪਾਉਂਟਾ ਸਾਹਿਬ ਦੇ ਆਲੇ ਦੁਆਲੇ ਵਿਚਰਦੇ ਰਹੇ ਨੇ। ਇਸ ਧਰਤੀ ਤੇ ਥੋੜੀ ਦੂਰੀ ਤੇ ਹੀ ਇਹ ਗੁਰਦੁਆਰਾ ਸਾਹਿਬ ਸੁਭਾਇਮਾਨ ਨੇ। ਜਿਵੇਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਕੁਦਰਤ ਦੇ ਬਹੁਤ ਸਾਰੇ ਰੰਗਾਂ ਨਾਲ ਭਰਿਆ ਹੋਇਆ ਹੈ ਰਸਤਾ। ਮੈਂ ਸੋਚਿਆ ਇਹ ਵੀ ਤੁਹਾਡੇ ਤੱਕ ਜ਼ਰੂਰ ਸਾਂਝਾ ਕਰਾਂ, ਤੁਹਾਨੂੰ ਜ਼ਰੂਰ ਦਿਖਾਵਾਂ। ਤੇ ਬਾਕੀ ਅੱਗੇ ਹੁਣ ਆਪਾਂ ਜਿਸ ਸਥਾਨ ਤੇ ਜਾ ਰਹੇ ਹਾਂ, ਉਸ ਸਥਾਨ ਦਾ ਸੰਬੰਧ ਭੰਗਾਣੀ ਦੇ ਯੁੱਧ ਨਾਲ ਆ। ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ ਦੇ ਆਪਾਂ ਅਗਲੇ ਭਾਗ ਦੇ ਵਿੱਚ ਦਰਸ਼ਨ ਦਿਦਾਰੇ ਕਰਾਂਗੇ, ਨਾਲੇ ਇਤਿਹਾਸ ਦੀ ਸਾਂਝ ਪਾਵਾਂਗੇ। ਮੁੱਖ ਸੜਕ ਤੋਂ ਜਿਵੇਂ ਹੀ ਆਪਾਂ ਥੋੜਾ ਅੱਗੇ ਵਧੇ ਤਾਂ ਆਪਾਂ ਨੂੰ ਭੰਗਾਣੀ ਨਗਰ 'ਚ ਸਥਿਤ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ ਪਾਤਸ਼ਾਹੀ ਦਸਵੀਂ ਸੁੰਦਰ ਗੇਟ ਬੋਰਡ ਦੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ। ਉਹ ਸਾਹਮਣੇ ਵਾਲੇ ਪਾਸੇ ਗੁਰਦੁਆਰਾ ਸਾਹਿਬ ਨੇ। ਬਾਕੀ ਆਓ ਅੱਗੇ ਆਪਾਂ ਗੁਰਦੁਆਰਾ ਸਾਹਿਬ 'ਚ ਚੱਲਦੇ ਹਾਂ ਤੇ ਤੁਹਾਡੇ ਨਾਲ ਇਤਿਹਾਸ ਦੀ ਜਿਹੜੀ ਸਾਂਝ ਆ ਉਹ ਸਾਂਝੀ ਕਰਦੇ ਹਾਂ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਆਪਾਂ ਨੂੰ ਦਿਦਾਰੇ ਹੋ ਰਹੇ ਨੇ ਉਸ ਪਵਿੱਤਰ ਦਰਖਤ ਦੇ, ਜਿਸ ਪਵਿੱਤਰ ਅਸਥਾਨ ਤੇ ਖੜੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਨੇ 22 ਧਾਰ ਦੇ ਪਹਾੜੀ ਰਾਜਿਆਂ ਨਾਲ ਜੰਗ ਲੜੀ। ਗੁਰੂ ਜੀ ਨੇ 13ਵੇਂ ਦਿਨ ਜੰਗ ਦੇ ਰਾਜਾ ਹਰੀ ਚੰਦ ਹਡੂਰੀਏ ਨੂੰ ਇੱਕੇ ਤੀਰ ਨਾਲ ਫਤਿਹ ਬੁਲਾ ਦਿੱਤਾ ਤੇ ਜੰਗ ਆ ਜਿਹੜੀ ਉਹ ਜਿੱਤ ਲਈ।
ਵੀਡੀਓ ਦੇ ਪਹਿਲੇ ਭਾਗ ਦੇ ਵਿੱਚ ਜਿਵੇਂ ਆਪਾਂ ਨੇ ਦੇਖਿਆ Gurudwara Shergah Sahib, ਜਿੱਥੇ ਗੁਰੂ ਜੀ ਨੇ ਸ਼ੇਰ ਦੇ ਰੂਪ ਦੇ ਵਿੱਚ ਜੋ ਰਾਜਾ ਸੀ ਉਹਨੂੰ ਅਗਲਾ ਜਾਮਾ ਬਖਸ਼ਿਆ, ਉਹਨੂੰ ਸ਼ੇਰ ਦੇ ਜਾਮੇ ਚੋਂ ਕੱਢਿਆ। ਆਪਾਂ ਹੁਣ ਜਿਸ ਜਗ੍ਹਾ ਤੇ ਖੜੇ ਆ, ਇਸ ਜਗ੍ਹਾ ਤੋਂ ਪਹਾੜੀ ਰਾਜਿਆਂ ਨਾਲ ਗੁਰੂ ਸਾਹਿਬ ਦਾ ਯੁੱਧ ਹੁੰਦਾ, ਲੜਾਈ ਹੁੰਦੀ ਆ। 13ਵੇਂ ਦਿਨ ਗੁਰੂ ਸਾਹਿਬ ਲੜਾਈ ਫਤਿਹ ਕਰਦੇ ਨੇ। ਇਸ ਇਤਿਹਾਸ ਦੀ ਸਾਂਝ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਪਾਵਾਂਗੇ। ਇਸ ਸਮੇਂ ਆਪਾਂ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ ਦੇ ਵਿੱਚ ਖੜੇ ਆ, ਜਿਹੜਾ ਸ਼ੇਰਗਾਹ ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਭੰਗਾਣੀ ਸਾਹਿਬ ਵੱਲ ਨੂੰ ਜਾਂਦੇ ਆ, ਰਸਤੇ ਦੇ ਵਿੱਚ ਆਉਂਦਾ। ਮੁੱਖ ਸੜਕ ਤੋਂ ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਦਾ ਸੁੰਦਰ ਬੋਰਡ ਲੱਗਿਆ ਹੋਇਆ ਦੇਖਦੇ ਆ, ਤਾਂ ਉਹਦੇ ਨਾਲ ਬਿਲਕੁਲ ਹੀ ਆਪਾਂ ਨੂੰ ਜਿਹੜਾ ਗੇਟ ਆ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ ਦਿਖਾਈ ਦਿੰਦਾ ਤੇ ਥੋੜਾ ਜਿਹਾ ਨੀਵੇਂ ਪਾਸੇ ਨੂੰ ਉਤਰਦੇ ਹੋਏ ਅੱਗੇ ਗੁਰਦੁਆਰਾ ਸਾਹਿਬ ਵੱਲ ਨੂੰ ਜਾ ਹੁੰਦਾ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਆਓ ਅੱਗੇ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਸੰਪੂਰਨ ਇਤਿਹਾਸ ਦੀ। ਜਿਵੇਂ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੁੰਨੇ ਆ, ਆਪਾਂ ਨੂੰ ਇਹ ਸੁੰਦਰ ਤੇ ਵਿਸ਼ਾਲ ਬਿਲਡਿੰਗ ਦਿਖਾਈ ਦੇ ਜਾਂਦੀ ਆ ਤੇ ਇਸ ਪਾਸੇ ਹੀ ਉਹ ਸਥਾਨ ਜਿਸ ਸਥਾਨ ਨੂੰ ਆਪਾਂ ਨੇ ਪਹਿਲਾਂ ਦੇਖਿਆ ਸੀ, ਜਿੱਥੋਂ ਲੜਾਈ ਸ਼ੁਰੂ ਹੁੰਦੀ ਆ, ਤੇ ਇੱਧਰ ਇਤਿਹਾਸ ਦਾ ਬੋਰਡ, ਸਾਹਮਣੇ ਵਾਲੇ ਪਾਸੇ ਹੀ ਰਹਾਇਸ਼, ਦਫ਼ਤਰ ਤੇ ਗੁਰੂ ਕਾ ਲੰਗਰ। ਆਓ ਆਪਾਂ ਹੁਣ ਅੱਗੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਨਾਲੇ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਸਾਹਮਣੇ ਵੀਡੀਓ ਫਰੇਮ ਦੇ ਵਿੱਚ ਦਰਸ਼ਨ ਹੋ ਰਹੇ ਨੇ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ, ਜਿਹੜਾ ਭੰਗਾਣੀ ਨਗਰ ਦੇ ਵਿੱਚ ਆ, ਪਾਉਂਟਾ ਸਾਹਿਬ ਦੇ ਬਿਲਕੁਲ ਹੀ ਨਾਲੋਂ ਨਾਲ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਹਿਲੇ ਧਰਮ ਯੁੱਧ ਦਾ ਤੀਰ ਆ ਜੋ ਇੱਥੇ ਖੜ ਕੇ ਚਲਾਇਆ ਸੀ, ਜਿਸ ਦਰਖਤ ਦੇ ਆਪਾਂ ਪਹਿਲਾਂ ਦਰਸ਼ਨ ਦਿਦਾਰੇ ਕਰ ਚੁੱਕੇ ਹਾਂ। ਆਪਾਂ ਇਸ ਸਮੇਂ ਸੱਜਣੋ ਪਾਉਂਟਾ ਸਾਹਿਬ ਦੇ ਵਿੱਚ ਆ। ਪਾਉਂਟਾ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ 4 ਸਾਲ ਤੋਂ ਵੱਧ ਦਾ ਸਮਾਂ ਰੁਕੇ ਨੇ। ਇੱਥੇ ਹੀ ਗੁਰੂ ਸਾਹਿਬ ਨੇ ਦਸ਼ਮ ਗ੍ਰੰਥ ਦੀ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਆ, ਜਿਹਦੇ ਵਿੱਚ ਬਚਿੱਤਰ ਨਾਟਕ, ਚੰਡੀ ਦੀ ਵਾਰ ਦੇ ਬਹੁਤ ਸਾਰੇ ਹਿੱਸਿਆਂ ਦੀ ਰਚਨਾ ਕੀਤੀ ਗਈ ਆ। ਇਸੇ ਹੀ ਸਥਾਨ ਦੇ ਉੱਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਭੰਗਾਣੀ ਦਾ ਯੁੱਧ, ਪਹਿਲਾ ਧਰਮ ਯੁੱਧ ਜਿਹਨੂੰ ਆਪਾਂ ਜਾਣਦੇ ਹਾਂ, ਇਸੇ ਹੀ ਸਥਾਨ ਤੋਂ ਉਹ ਪਹਾੜੀ ਰਾਜਿਆਂ ਖਿਲਾਫ ਆ ਜਿਹੜਾ ਉਹ ਲੜਦੇ ਨੇ। ਬਾਕੀ ਇਸ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਇਹ ਯੁੱਧ ਹੋਇਆ ਸੀਗਾ 1746 ਬਿਕਰਮੀ ਦੇ ਵਿੱਚ। ਗੁਰੂ ਜੀ ਦੀ ਫੌਜ ਦੇ ਵਿੱਚ ਉਸ ਸਮੇਂ ਕੇਵਲ 7000 ਸੈਨਿਕ ਸੀ। ਪੰਜ ਯੋਧੇ ਕਮਾਂਡਰ ਸੀਗੇ, ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਜੀ, ਬੀਬੀ ਵੀਰੋ ਜੀ ਦੇ ਪੰਜੋ ਪੁੱਤਰ ਸੰਗੋ ਸ਼ਾਹ, ਗੁਲਾਬ ਰਾਏ, ਜੀਤਮਲ, ਗੰਗਾ ਰਾਮ, ਮਾਹਰੀ ਚੰਦ ਸੰਢੌਰੇ ਵਾਲੇ ਪੀਰ ਸੀਗੇ ਇਸ ਯੁੱਧ ਦੇ ਵਿੱਚ ਗੁਰੂ ਸਾਹਿਬ ਦੇ ਨਾਲ, ਤੇ ਪੀਰ ਬਾਬਾ ਬੁੱਧੂ ਸ਼ਾਹ ਜੀ ਤੇ ਉਹਨਾਂ ਦੇ 700 ਚੇਲੇ ਤੇ ਉਹਨਾਂ ਦੇ ਦੋ ਭਰਾ, ਚਾਰ ਪੁੱਤਰ, ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ ਆਦਿ ਸ਼ਾਮਲ ਸੀਗੇ। ਸਾਹਮਣੇ ਹੀ ਦਰਬਾਰ ਸਾਹਿਬ ਦੇ ਆਪਾਂ ਨੂੰ ਦਰਸ਼ਨ ਦਿਦਾਰੇ ਹੋ ਰਹੇ ਨੇ। ਇੱਥੇ ਮੈਂ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰ ਦਵਾਂ। ਤੀਰਗੜ੍ਹੀ ਗੁਰਦੁਆਰਾ ਸਾਹਿਬ, ਇੱਥੇ ਬਹੁਤ ਸਾਰੇ ਪੁਰਾਤਨ ਤੀਰ ਸੰਭਾਲ ਕੇ ਰੱਖੇ ਹੋਏ ਨੇ ਗੁਰੂ ਸਾਹਿਬਾਨ ਦੇ ਸਮੇਂ ਦੇ। ਸ਼ਾਇਦ ਇਹਨਾਂ ਤੀਰਾਂ ਦੇ ਵਿੱਚੋਂ ਹੀ ਕਿਸੇ ਤੀਰ ਦਾ ਪ੍ਰਯੋਗ ਗੁਰੂ ਸਾਹਿਬ ਨੇ ਇਸ ਧਰਤੀ ਦੇ ਉੱਤੇ ਭੰਗਾਣੀ ਦੇ ਯੁੱਧ ਸਮੇਂ ਕੀਤਾ ਹੋਊਗਾ। ਸਾਹਮਣੇ ਤੁਹਾਡੀ ਵੀਡੀਓ ਫਰੇਮ ਤੇ ਨੇ ਗੁਰੂ ਗ੍ਰੰਥ ਸਾਹਿਬ ਜੀ ਜਿੱਥੇ ਸੁਭਾਇਮਾਨ ਨੇ, ਬਿਲਕੁਲ ਹੀ ਉਹਨਾਂ ਦੇ ਅੱਗੇ ਇਹਨਾਂ ਤੀਰਾਂ ਨੂੰ ਹਥਿਆਰਾਂ ਦੇ ਨਾਲ ਸੰਭਾਲ ਕੇ ਰੱਖਿਆ ਗਿਆ। ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਪੁਰਾਣੀ ਦਿੱਖ ਉਸੇ ਤਰ੍ਹਾਂ ਅੱਜ ਵੀ ਕਾਇਮ ਆ। ਜਿਵੇਂ ਮੈਂ ਤੁਹਾਡੇ ਨਾਲ ਸਾਰੇ ਯੋਧੇ ਕਮਾਂਡਰਾਂ ਦੇ ਨਾਮ ਸਾਂਝੇ ਕਰ ਰਿਹਾ ਸੀ, ਮੈਂ ਇੱਥੇ ਤੁਹਾਡੇ ਨਾਲ ਇਹ ਜਾਣਕਾਰੀ ਤੁਹਾਡੇ ਨਾਲ ਦੱਸਣੀ ਤੁਹਾਨੂੰ ਜ਼ਰੂਰੀ ਸਮਝੀ, ਕਿਉਂਕਿ ਇਤਿਹਾਸ ਦੇ ਕਈ ਪੱਖ, ਕਈ ਪੰਨੇ ਆਪਾਂ ਤੋਂ ਲੁਕੇ ਛਿਪੇ ਰਹਿ ਜਾਂਦੇ ਨੇ, ਜਾਂ ਨਾਮ ਜਿਨ੍ਹਾਂ ਕਮਾਂਡਰਾਂ ਨੇ ਉਹਨਾਂ ਯੁੱਧ, ਉਹਨਾਂ ਲੜਾਈਆਂ ਦੇ ਵਿੱਚ ਹਿੱਸੇ ਲਏ ਹੁੰਦੇ ਨੇ। ਬਾਕੀ ਅੱਗੇ ਦੀ ਇਤਿਹਾਸ ਦੀ ਵਾਰਤਾ ਆਪਾਂ ਸਾਂਝੀ ਕਰਦੇ ਹਾਂ। ਉਸ ਸਮੇਂ ਵਿਰੋਧੀ ਰਾਜੇ ਹਰੀ ਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਣ ਖਾਂ, ਵੀਰ ਸੈਨ ਮੰਡੀ, ਕਿਰਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆ ਤੇ ਹੋਰ ਵੀ ਕਈ ਰਾਜੇ ਉਹਨਾਂ ਦੇ ਨਾਲ 25,000 ਦੀ ਸੈਨਾ ਗੁਰੂ ਸਾਹਿਬ ਦੇ ਵਿਰੁੱਧ ਲੈ ਕੇ ਆਏ ਸੀ। ਨਜਾਬਤ ਖਾਨ ਨੂੰ ਮਾਰ ਕੇ ਸੰਗੋ ਸ਼ਾਹ ਜੀ ਆਪ ਵੀ ਸ਼ਹੀਦ ਹੋ ਗਏ। ਗੁਰੂ ਜੀ ਨੇ ਸ਼ਹੀਦ ਸੰਗੋ ਸ਼ਾਹ ਨੂੰ ਵੇਖ ਕੇ ਤੀਰ ਕਮਾਨ ਸੰਭਾਲਿਆ। ਇਸ ਸਮੇਂ ਦੌਰਾਨ 12 ਦਿਨ ਬੀਤ ਗਏ ਸੀ। ਇੱਕ ਪਠਾਣ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ ਅਤੇ ਸਦਾ ਦੀ ਨੀਂਦ ਸੁਲਾ ਦਿੱਤਾ। ਗੁਰੂ ਜੀ ਨੇ ਤੀਰਾਂ ਦੀ ਵਰਖਾ ਕੀਤੀ, ਪਠਾਣ ਮੈਦਾਨ ਛੱਡ ਕੇ ਭੱਜਣਾ ਸ਼ੁਰੂ ਹੋ ਗਏ। ਹਰੀ ਚੰਦ ਨੇ ਬੜੇ ਗੁੱਸੇ ਨਾਲ ਕਮਾਨ ਫੜੀ ਤੇ ਗੁਰੂ ਜੀ ਤੇ ਤਿੰਨ ਵਾਰ ਕੀਤੇ। ਪਹਿਲਾ ਤੀਰ ਗੁਰੂ ਸਾਹਿਬ ਦੇ ਘੋੜੇ ਦੀ ਕਾਠੀ ਤੇ ਜਾ ਵੱਜਾ, ਦੂਜਾ ਤੀਰ ਗੁਰੂ ਸਾਹਿਬ ਦੀ ਦਸਤਾਰ ਨੂੰ ਛੂਹ ਕੇ ਨਿਕਲ ਗਿਆ, ਤੀਸਰਾ ਤੀਰ ਗੁਰੂ ਸਾਹਿਬ ਦੀ ਪੇਟੀ ਤੇ ਲੱਗਿਆ, ਥੋੜ੍ਹਾ ਜਿਹਾ ਜ਼ਖਮ ਵੀ ਹੋਇਆ ਸੀ। ਇਹ ਸਾਰਾ ਇਤਿਹਾਸ ਆਪਾਂ ਸਾਂਝਾ ਕਰ ਰਹੇ ਹਾਂ। ਜੋ ਬੋਰਡ ਤੁਸੀਂ ਸਾਹਮਣੇ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਦੇ ਬਾਹਰ ਇਹ ਬੋਰਡ ਇੱਥੇ ਲਾਇਆ ਗਿਆ। 1746 ਈਸਵੀ ਨੂੰ, 1746 ਬਿਕਰਮੀ, 1686 ਈਸਵੀ ਨੂੰ ਇਹ ਜੰਗ ਆ ਜਿਹੜੀ ਉਹ ਫਤਿਹ ਹੁੰਦੀ ਆ। ਇਹ ਸਾਰਾ ਪ੍ਰਬੰਧ ਪ੍ਰਬੰਧਕੀ ਕਮੇਟੀ ਗੁਰਦੁਆਰਾ ਸ਼੍ਰੀ ਤੀਰਗੜ੍ਹੀ ਸਾਹਿਬ ਦੇ ਅਧੀਨ ਇਸ ਸਥਾਨ ਦੇ ਉੱਤੇ ਚੱਲ ਰਿਹਾ। ਤੇ ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ, ਇਹ ਸ਼ਬਦ ਇਸੇ ਜਗ੍ਹਾ ਤੇ ਉਚਾਰੇ ਗਏ ਸੀ ਜੋ ਬਚਿੱਤਰ ਨਾਟਕ ਦੇ ਵਿੱਚ ਦਰਜ ਨੇ। ਬਾਕੀ ਪਿੱਛੇ ਵੀਡੀਓ ਦੇ ਵਿੱਚ ਤੁਸੀਂ ਗੁਰਦੁਆਰਾ ਸ਼੍ਰੀ ਤੀਰਗੜੀ ਸਾਹਿਬ ਦੇਖ ਚੁੱਕੇ ਹੋ। ਪਹਿਲੇ ਭਾਗ ਦੇ ਵਿੱਚ ਆਪਾਂ ਗੁਰਦੁਆਰਾ ਸ਼੍ਰੀ ਸ਼ੇਰਗਾਹ ਸਾਹਿਬ ਦੀ ਤੁਹਾਡੇ ਨਾਲ ਸਾਂਝ ਪਾਈ ਸੀ। ਪਾਉਂਟਾ ਸਾਹਿਬ ਦੇ ਵਿੱਚ ਆ ਸੱਜਣੋ, ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਂਝਾ ਕਰਦੇ ਹੋਏ ਜੇਕਰ ਕੋਈ ਵੀ ਲਫ਼ਜ਼ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਉਸ ਦੇ ਲਈ ਖਿਮਾ। ਵਾਹਿਗੁਰੂ ਜੀ ਤੋਂ ਸਮੱਤ ਮੰਗਦੇ ਹਾਂ, ਅੱਗੇ ਤੋਂ ਹੋਰ ਵਧੀਆ ਚੰਗੇ ਕਾਰਜ ਕਰਨ ਦੀ ਸਮੱਤ ਬਖਸ਼ਣ। ਇਸੇ ਤਰ੍ਹਾਂ ਤੁਹਾਡੇ ਨਾਲ ਸਾਂਝ ਪਾਈਏ। ਬਾਕੀ ਵੀਡੀਓ ਨੂੰ Like ਕਰਿਓ, channel ਨੂੰ Subscribe ਵੀ ਕਰਿਓ ਜੇ ਅਜੇ ਤੱਕ ਨਹੀਂ ਕੀਤਾ। ਪਾਉਂਟਾ ਸਾਹਿਬ ਦੀਆਂ ਬਾਕੀ ਵੀਡੀਓਜ਼ ਦੇ ਲਿੰਕ ਤੁਹਾਡੀ ਡਿਸਪਲੇ ਤੇ ਨੇ, ਜਰੂਰ ਦੇਖਿਓ। ਬਾਕੀ ਵੀਡੀਓਜ਼ ਨਾਲ ਮਿਲਦੇ ਹਾਂ ਤੁਹਾਡੇ ਤੱਕ ਜਲਦੀ। ਇੱਥੋਂ ਤੱਕ ਵੀਡੀਓ ਨੂੰ ਦੇਖ ਚੁੱਕੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ।